Punjabi culture channel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਪੰਜਾਬੀ ਗਾਇਕੀ ਦਾ ਖੇਤਰ ਬੜਾ ਵਿਸ਼ਾਲ ਹੈ। ਇਸ ਦੇ ਵਿੱਚ ਜਦੋਂ ਵੀ ਕੋਈ ਨਵੀਂ ਆਵਾਜ਼ ਪ੍ਰਵੇਸ਼ ਕਰਦੀ ਹੈ ਤੇ ਉਸ ਨੂੰ ਇਸੇ ਨਿਗਾਹਾਂ ਦੇ ਨਾਲ ਦੇਖਿਆ ਜਾਂਦਾ ਹੈ ਕਿ ਇਹਦੇ ਵਿੱਚ ਕੀ ਸੰਭਾਵਨਾਵਾਂ ਨੇ। ਤੇ ਇੰਨੇ ਦਿਨੀ ਇੱਕ ਨਵੀਂ ਆਵਾਜ਼ ਸੁਣਨ ਨੂੰ ਮਿਲ ਰਹੀ ਹੈ, ਜਿਸ ਨੇ ਪਿਛਲੇ ਕੁਝ ਸਮੇਂ ਤੋਂ ਉਹ ਚਰਚਾ ਦੇ ਵਿੱਚ ਵੀ ਹੈ। ਮੇਰੀ ਮੁਰਾਦ ਹੈ ਸਿਮਰਨ ਸਹੋਤਾ ਉਰਫ ਬਲੈਸਡ ਕੁੜੀ ਦੇ ਨਾਂ ਤੇ ਉਹ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਉਹ ਜਾਣੀ ਜਾਂਦੀ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਉਸ ਨੂੰ ਵੱਖ-ਵੱਖ ਗਾਇਕਾਂ ਦੇ ਨਾਲ ਡਿਊਟ ਗਾਉਂਦੇ ਵੀ ਸੁਣਿਆ। ਭਾਵੇਂ ਉਹ ਸ਼ੁਰੂਆਤ ਉਸ ਨੇ ਆਪਣੇ ਸੋਲੋ ਗੀਤਾਂ ਰਾਹੀਂ ਕੀਤੀ ਤੇ ਪਰ ਅੱਜ ਉਸ ਨੇ ਆਪਣੇ ਵਧੀਆ ਪੱਕੇ ਪੈਰ ਉਹ ਡਿਊਟ ਵਜੋਂ ਵੀ ਜਮਾ ਰਹੀ ਹੈ। ਤੇ ਸਾਡੇ ਨਾਲ simransahota, ਤੁਹਾਨੂੰ ਜੀ ਆਇਆਂ ਜੀ punjabiculture ਚੈਨਲ ਤੇ ਸਾਰੇ ਦਰਸ਼ਕਾਂ ਦੇ ਲਈ।
ਸਤਿ ਸ਼੍ਰੀ ਅਕਾਲ ਜੀ ਭਾਜੀ yadwinder sidhu ਜੀ ਔਰ ਤੁਹਾਡੇ ਚੈਨਲ ਦੀ ਸਾਰੀ ਟੀਮ, punjabiculture ਦੀ ਸਾਰੇ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦਰਸ਼ਕਾਂ ਨੂੰ ਆਪਣੇ ਨਿੱਜੀ ਜੀਵਨ ਬਾਰੇ ਕਿ ਤੁਸੀਂ ਜੰਮਪਲ ਕਿੱਥੇ ਦੇ ਹੋ ਤੇ ਤੁਹਾਡੇ ਕੀ ਪਰਿਵਾਰਕ ਕਿਸੇ ਤਰ੍ਹਾਂ ਪਿਛੋਕੜ ਹੈ ਕੋਈ ਗਾਇਕੀ ਨਾਲ ਤੇ ਤੁਸੀਂ ਗਾਇਕੀ ਵੱਲ ਕਿਵੇਂ ਆਏ, ਇਹ ਪਹਿਲਾਂ ਸਾਨੂੰ ਇਸ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੀ ਜਾਣਕਾਰੀ ਸਾਂਝੀ ਕਰੋ।
ਮੇਰੇ ਫਾਦਰ ਸਾਹਿਬ ਸਰਦਾਰ ਸਤਵੰਤ ਸਿੰਘ ਬਾਲਮ ਫਿਰੋਜ਼ਪੁਰੀ ਜੀ ਔਰ ਉਹੀ ਮੇਰੇ ਗੁਰੂ ਨੇ ਤੇ ਉਹੀ ਮੇਰੇ ਪਿਤਾ ਜੀ ਨੇ। ਉਹਨਾਂ ਤੋਂ ਹੀ ਮੈਂ ਮਿਊਜ਼ਿਕ ਯਾਨੀ ਮੇਰੇ ਬਲੱਡ 'ਚ ਹੀ ਹੈ ਕਿਉਂਕਿ ਉਹ ਗਾਉਂਦੇ ਸੀਗੇ ਪਹਿਲਾਂ।
ਅੱਛਾ।
ਹਾਂਜੀ ਹਾਂਜੀ, ਉਹਨਾਂ ਤੋਂ ਹੀ ਸਿੱਖਿਆ। ਤੇ ਮੇਰੇ ਨਾਨਾ ਜੀ ਵੀ ਉੱਚ ਕੋਟੀ ਦੇ ਗਿਆਨੀ ਨਿਰੰਜਨ ਸਿੰਘ ਜੀ ਪਟਿਆਲਾ ਤੋਂ, ਉਹਨਾਂ ਦਾ ਢਾਡੀ ਜਥਾ ਸੀਗਾ।
ਅੱਛਾ।
ਹਾਂਜੀ।
ਤੇ ਉੱਥੋਂ ਹੀ ਤੁਹਾਨੂੰ ਝਟਕ ਲੱਗੀ?
ਹਾਂਜੀ।
ਤੇ ਤੁਸੀਂ ਪਰਿਵਾਰ ਦੇ ਵਿੱਚ ਤੁਸੀਂ ਇਕੱਲੇ ਤੁਸੀਂ ਹੀ ਗਾਉਂਦੇ ਹੋ ਕਿ ਹੋਰ ਵੀ ਕੋਈ ਗਾਉਂਦਾ?
ਹਾਂਜੀ, ਮੇਰੇ ਸਿਸਟਰ ਵੀ ਗਾਉਂਦੇ ਆ ਜੀ, ਅਮਨ ਸਹੋਤਾ, ਉਹ ਵੱਡੇ ਨੇ ਹਾਂਜੀ ਮੇਰੇ ਤੋਂ।
ਅੱਛਾ। ਅੱਛਾ।
ਹਾਂਜੀ।
ਤੇ ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਜੀ ਚਾਰ ਭੈਣਾਂ ਤੇ ਤਿੰਨ ਭਰਾ।
ਤੇ ਤਿੰਨ ਭਰਾ। ਤੇ ਬਾਕੀਆਂ ਨੂੰ ਗਾਉਣ ਦਾ ਸ਼ੌਂਕ ਹੈ ਨਹੀਂ?
ਹਾਂਜੀ। ਉਹ ਉੱਦਾਂ ਗਾ ਲੈਂਦੇ ਆ ਪਰ <laughs> ਪ੍ਰੋਫੈਸ਼ਨਲੀ ਯਾਨੀ ਅਸੀਂ ਦੋਨੋਂ ਭੈਣਾਂ ਹੀ ਗਾਉਂਦੀਆਂ। ਹਾਂਜੀ।
ਤੁਸੀਂ ਇਕੱਠੀਆਂ ਵੀ ਗਾਉਂਦੀਆਂ ਜਾਂ ਅਲੱਗ-ਅਲੱਗ ਹੀ?
ਅਸੀਂ ਹਾਂਜੀ ਇਕੱਠੇ ਵੀ ਗਾਈਦਾ, ਸੂਫੀ ਵੀ ਅਸੀਂ ਗਾਉਂਦੇ ਆ ਦੋਨੋਂ ਇਕੱਠੇ ਭੈਣਾਂ। ਹਾਂਜੀ।
ਪੰਜਾਬੀ ਗਾਇਕੀ ਦੇ ਵਿੱਚ ਬੜਾ ਜਿਹੜੀਆਂ ਇਕੱਠੀਆਂ ਭੈਣਾਂ ਗਾਉਣ ਲੱਗਦੀਆਂ, ਬਾਅਦ ਚ ਲੜ ਲੁੜ ਪੈਂਦੀਆਂ, ਤੁਸੀਂ ਨਹੀਂ ਲੜਦੀਆਂ?
ਨਹੀਂ, ਲੜਦੀਆਂ ਤਾਂ ਹੈਗੀਆਂ, ਅਸੀਂ ਦੱਸਦੀਆਂ ਨਹੀਂ।
ਅੱਛਾ। ਨਹੀਂ, ਅੱਜ ਕੱਲ੍ਹ ਬੜਾ ਰੌਲਾ ਪੈਂਦਾ ਨਾ ਜਿੰਨੀਆਂ ਗਾਉਣ ਵਾਲੀਆਂ, ਜਿੰਨੀਆਂ ਕੁੜੀਆਂ ਜਦੋਂ ਭੈਣਾਂ ਹੋ।
ਨਹੀਂ ਨਹੀਂ, ਮੈਂ ਵੈਸੇ ਮੈਂ ਮਜ਼ਾਕ ਕਰ ਰਹੀ ਹਾਂ।
ਹਾਂ।
ਉਹੀ ਹੈ ਨਾ ਵੀ ਜਦੋਂ ਇੱਕ ਜਣਾ ਜੇ ਗੁੱਸੇ ਹੋ ਜਾਵੇ ਤੇ ਦੂਜਾ ਜਣਾ ਚੁੱਪ ਕਰ ਜਾਵੇ ਤੇ ਇੰਨੇ 'ਚ ਗੱਲ ਮੁੱਕ ਜਾਂਦੀ ਹੈ। ਸਾਡਾ ਜੇ ਮਾੜਾ ਜਿਹਾ ਹੋ ਵੀ ਜਾਵੇ, ਹੁੰਦਾ ਤਾਂ ਨਹੀਂ, ਜੇ ਥੋੜਾ ਬਹੁਤਾ ਹੋ ਜੇ, ਇੱਕ ਮਿੰਟ ਦਾ ਹੀ ਗੁੱਸਾ ਹੁੰਦਾ, ਦੂਜੀ ਵਾਰੀ ਸਾਨੂੰ ਭੁੱਲ ਹੀ ਜਾਂਦਾ।
ਹਾਂ, ਹਾਂ। ਤੇ ਤੁਸੀਂ ਜਦੋਂ ਗਾਉਣਾ ਸ਼ੁਰੂ ਕੀਤਾ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ?
ਨਹੀਂ ਨਹੀਂ, ਸਾਨੂੰ ਕਿਉਂਕਿ ਘਰੋਂ ਹੀ ਸਪੋਰਟ ਸੀਗੀ ਜਦੋਂ ਮੰਮੀ ਡੈਡੀ ਮੇਰੇ ਨਾਲ ਨੇ ਤਾਂ।
ਅੱਛਾ। ਤੇ ਸਕੂਲੀ ਪੜ੍ਹਾਈ ਕਿੱਥੋਂ ਕੀਤੀ?
ਬਸ। ਧਰਮਕੋਟ ਤੋਂ ਜੀ, ਪਿੰਡ ਸਾਡਾ।
ਪਿੰਡ ਹੀ ਕਿ ਉਸ ਤੋਂ ਅੱਗੇ ਵੀ ਕਾਲਜ ਵੀ ਗਏ?
ਨਹੀਂ, ਕਾਲਜ ਜਾਣ ਦਾ ਮੈਨੂੰ ਨਹੀਂ ਮੌਕਾ ਮਿਲਿਆ।
ਹਾਂ।
ਮੈਂ ਨਾਲ ਨਾਲ ਕੰਮ, ਸਕੂਲ ਪੜ੍ਹਾਈ ਦੇ ਨਾਲ ਨਾਲ ਮੇਰੀ ਜ਼ਿੰਮੇਵਾਰੀ ਵੀ ਸੀਗੀ ਫਿਰ।
ਅੱਛਾ।
ਫਿਰ ਸ਼ੌਂਕ ਤਾਂ ਹੈਗਾ ਹੀ ਸੀਗਾ ਚਲੋ, ਤੇ ਉਹ ਇਕੱਠੇ ਹੀ ਰਲ ਗਈਆਂ ਚੀਜ਼ਾਂ।
ਤੇ ਸਕੂਲ ਟਾਈਮ ਦੇ ਵਿੱਚ ਕੰਪੀਟੀਸ਼ਨ ਲੜੇ?
ਹਾਂਜੀ ਹਾਂਜੀ ਹਾਂਜੀ।
ਕਦੇ ਜਿੱਤ ਵੀ ਨਸੀਬ ਹੋਈ?
ਹਾਂਜੀ, ਜਿੱਤ ਵੀ ਹਾਰ ਵੀ।
ਅੱਛਾ।
ਹਾਂਜੀ, ਜ਼ਿਆਦਾਤਰ ਜਿੱਤ ਹੋਈ।
ਅੱਛਾ, ਇਨਾਮ ਜਿੱਤਦੇ ਸੀ ਉਦੋਂ ਗਾਇਕੀ ਦੇ ਵਿੱਚ?
ਹਾਂਜੀ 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 ਹਾਂਜੀ, ਸਕੂਲ ਦੇ ਵਿੱਚ ਜਦੋਂ ਹੁੰਦਾ ਸੀਗਾ ਫਸਟ ਪ੍ਰਾਈਜ਼ ਤਕਰੀਬਨ ਇਹ ਸ਼ਬਦ।
ਤੇ ਜਿਹੜੀ ਅਮਨ ਸਹੋਤਾ ਉਹ ਛੋਟੀ ਹੈ ਕਿ ਵੱਡੀ ਹੈ?
ਨਹੀਂ, ਉਹ ਵੱਡੇ ਨੇ।
ਉਹਨੂੰ ਇਨਾਮ ਜ਼ਿਆਦਾ ਮਿਲਦੇ ਸੀ ਕਿ ਤੁਹਾਨੂੰ ਮਿਲਦੇ ਸੀ?
ਐਕਚੁਅਲੀ ਸਾਡੀ ਪੜ੍ਹਾਈ ਅਲੱਗ-ਅਲੱਗ ਹੋਈ ਹੈ ਨਾ, ਉਹ ਮੇਰੇ ਤੋਂ ਵੱਡੇ ਆ ਤਾਂ ਸਾਡਾ 5 ਸਾਲ ਦਾ ਗੈਪ ਜੀ। ਉਹ ਅਲੱਗ।
ਇਸ ਕਰਕੇ ਜੇ ਉਹਨੂੰ ਵੱਧ ਇਨਾਮ ਮਿਲ ਵੀ ਜਾਂਦੇ ਸੀ ਤਾਂ ਵੀ ਤੁਹਾਨੂੰ ਦੁੱਖ ਨਹੀਂ ਕੋਈ ਹੁੰਦਾ ਸੀ?
ਹਾਂਜੀ, ਮੈਂ ਆਪਦੇ ਵਾਲੇ ਵੀ ਉਹਨਾਂ ਨੂੰ ਦੇ ਦਿੰਦੀ ਆ।
ਉਹ ਵੀ ਦੇ ਦਿੰਦੇ ਆ?
ਹਾਂਜੀ, ਉਹ ਵੀ ਦੇ ਦਿੰਦੇ ਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਇਹ ਤੁਹਾਡਾ ਪਹਿਲਾਂ ਸ਼ੌਂਕ ਰਿਹਾ, ਤੁਸੀਂ ਗਾਉਣਾ ਸ਼ੁਰੂ ਕੀਤਾ ਤੇ ਸਭ ਤੋਂ ਪਹਿਲੀ ਵਾਰ ਜਿਹੜਾ ਗਾਇਕੀ ਦੇ ਵਿੱਚ ਤੁਹਾਡਾ ਜਿਹੜਾ ਸਟੈਪ ਤੁਸੀਂ ਕਮਰਸ਼ੀਅਲ ਗਾਇਕੀ ਦੇ ਵਿੱਚ ਰੱਖਿਆ, ਤੁਸੀਂ ਚਾਹਿਆ ਕਿ ਹੁਣ ਮੈਂ ਇਸ ਤੌਰ ਤੇ ਪਰਿਪੱਕ ਹੋ ਗਈ ਹਾਂ ਕਿ ਮੈਂ ਦਰਸ਼ਕਾਂ ਦੇ ਵਿੱਚ ਜਾ ਸਕਦੀ ਹਾਂ, ਕਮਰਸ਼ੀਅਲ ਪਲੇਟਫਾਰਮ ਤੇ ਜਾ ਸਕਦੀ ਹਾਂ, ਪ੍ਰੋਗਰਾਮ ਕਰ ਸਕਦੀ ਹਾਂ, ਤਾਂ ਕਿਹੜਾ ਪਹਿਲਾ ਪ੍ਰੋਗਰਾਮ ਸੀ ਜਿੱਥੇ ਤੁਹਾਨੂੰ ਵੱਡੀ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ?
ਜੀ। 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 ਹਾਂਜੀ। ਮੈਂ ਜੀ ਵੈਸੇ ਤਾਂ ਸਕੂਲ ਟਾਈਮ ਤਾਂ ਚਲੋ ਮੈਂ ਗਾਉਂਦੇ ਸੀਗੇ, ਤਾਂ ਸਭ ਤੋਂ ਪਹਿਲਾਂ ਜਿਹੜਾ ਮੈਂ ਡੂਇਟ ਦੀ ਮੇਰੀ ਸ਼ੁਰੂਆਤ ਕਹਿ ਲਓ ਵੀ ਪ੍ਰੋਫੈਸ਼ਨਲੀ ਮੈਂ ਡੂਇਟ ਜਿਹੜਾ ਕੀਤਾ ਆ, ਉਹ ਮੈਂ ਕੁਲਵਿੰਦਰ ਕਮਲ ਭਾਜੀ ਨੇ ਫਰੀਦਕੋਟ ਤੋਂ, ਸਦੀਕ ਸਾਹਿਬ ਦੇ ਸ਼ਾਗਿਰਦ, ਉਹਨਾਂ ਦੇ ਨਾਲ ਮੈਂ ਪਰਫਾਰਮ ਕੀਤਾ ਸੀਗਾ।
ਹੂੰ। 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 ਅੱਛਾ।
ਹਾਂਜੀ, ਫਿਰ ਉਸ ਤੋਂ ਬਾਅਦ ਹਾਂਜੀ ਹਾਂਜੀ ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਐਜ ਏ ਡਿਊਟਰ ਕੀਤਾ ਉਦੋਂ? ਵਾਹ।
ਔਰ ਫਿਰ ਉਸ ਤੋਂ ਬਾਅਦ ਜਸਵੰਤ ਸੰਧੀਲਾ ਜੀ ਨਾਲ, ਮਨਜੀਤ ਰੂਪਵਾਲੀਆ ਜੀ, ਸੁਖ ਧਾਲੀਵਾਲ ਜੀ, ਲਵਲੀ ਨਰਮਾਨ ਜੀ, ਤੇ ਹੋ ਸਕਦਾ ਇੱਕ ਦੋ ਨਾਮ ਮੇਰੇ ਕਰਮਜੀਤ ਅਨਮੋਲ ਜੀ, ਮਤਲਬ ਹੋ ਸਕਦਾ ਇੱਕ ਦੋ ਨਾਮ ਰਹਿ ਵੀ ਜਾਣ, ਮੈਨੂੰ ਯਾਦ ਹੀ ਨਹੀਂ ਆ ਰਿਹਾ।
ਹੂੰ। ਹੂੰ। ਹਾਂ। ਹਾਂ। ਅੱਛਾ, ਤੇ ਉਹ ਕਿਹੜੇ ਸਾਲ ਦੀ ਗੱਲ ਹੈ ਜਦੋਂ ਤੁਸੀਂ ਪਰਫਾਰਮ ਪਹਿਲੀ ਵਾਰੀ ਕੀਤਾ ਕਮਰਸ਼ੀਅਲ ਤੌਰ ਤੇ?
ਹਾਂਜੀ, ਹੁਣ ਤਾਂ 17-18 ਸਾਲ ਹੋ ਗਏ ਹੋਣੇ ਆ।
ਅੱਛਾ, ਤੇ ਇੰਨਾ ਲੰਬਾ ਸਫ਼ਰ ਤੁਹਾਨੂੰ ਹੋ ਗਿਆ ਗਾਇਕੀ ਦੇ ਖੇਤਰ ਦੇ ਵਿੱਚ, ਤੇ ਇਹਦੇ ਵਿੱਚ ਤੁਸੀਂ ਇਸ ਦੌਰਾਨ ਕਿੰਨੇ ਗੀਤ ਤੁਹਾਡੇ ਰਿਕਾਰਡ ਹੋਏ ਆ ਜਿਹੜੇ ਦਰਸ਼ਕਾਂ ਤੱਕ ਪਹੁੰਚੇ ਆ, ਕੈਸਟ ਦੇ ਰੂਪ ਦੇ ਵਿੱਚ ਜਾਂ ਸੀਡੀ ਦੇ ਰੂਪ ਦੇ ਵਿੱਚ?
ਹਾਂਜੀ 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 ਹਾਂਜੀ। ਡੂਇਟ? ਹਾਂਜੀ ਹਾਂਜੀ, ਡੂਇਟ ਵੀ ਹੋਏ ਆ ਕੁਛ।
ਅੱਛਾ, ਸੋਲੋ ਕਿਹੜੇ ਕਿਹੜੇ ਹੋਏ ਆ ਤੁਹਾਨੂੰ?
ਤਾਂ ਸੋਲੋ ਵੀ ਇੱਕ ਤਾਂ ਮੇਰਾ ਹੋਇਆ ਵੰਗਾਂ ਨੂੰ ਗਜਰਾ ਸ਼ੇਰ ਦਾ ਮੋਰਨੀ, ਤੇ ਸਾਡਾ ਲਾਜ ਲੱਗੀਆਂ ਦੀ ਸੂਫੀ ਹੋਇਆ ਸੀ, ਬਾਬਾ ਬੁੱਲ੍ਹਾ ਜੀ ਦਾ ਗੀਤ ਸੀਗਾ, ਉਹ ਸੋਨੀ ਮੋਗੇ ਵਾਲਾ ਜੀ ਨੇ ਲਿਖਿਆ।
ਅੱਛਾ। ਅੱਛਾ,
ਤੇ ਦੀਪ ਦਾਖਿਆਂ ਵਾਲਿਆਂ ਦੇ ਉਹਨਾਂ ਦੇ ਅਸੀਂ ਭੇਟ ਵੀ ਕੀਤੀ ਸੀਗੀ।
ਜਿਹੜਾ ਵੱਧ ਤੁਹਾਨੂੰ ਸਕੂਨ ਮਿਲਦਾ ਗਾ ਕੇ, ਉਹ ਕਿਹੜੇ ਗਾ ਕੇ ਮਿਲਦਾ?
ਜੀ,
ਪੰਜਾਬੀ ਸੱਭਿਆਚਾਰਕ ਜਿਹੜੇ ਫਿਰ ਇਸ ਤਰ੍ਹਾਂ ਦੇ ਜਾਂ ਸੂਫੀਆਨਾ ਜਾਂ ਭੇਟਾ ਵਗੈਰਾ?
ਜੇ ਤੁਹਾਨੂੰ ਸਕੂਨ ਚਾਹੀਦਾ ਨਾ, ਤੁਸੀਂ ਉਹ ਡੂਇਟ ਗੀਤ ਦੇ ਵਿੱਚ ਵੀ ਆਪਦਾ ਆਨੰਦ ਲੈ ਰਹੇ ਹੋ ਪੂਰਾ।
ਅੱਛਾ,
ਮੇਰਾ ਮੰਨਣਾ ਇਹ ਹੈ। ਵੈਸੇ ਚਲੋ ਸੂਫੀ ਦਾ ਮੈਨੂੰ ਜ਼ਿਆਦਾ ਹੈਗਾ।
ਪਰ ਤੁਹਾਡੇ ਧਾਰਮਿਕ ਕੈਸਟ ਵੀ ਸ਼ਾਇਦ ਕੋਈ ਗੀਤ ਆਏ ਹੋਏ ਆ?
ਹਾਂਜੀ, ਮਾਤਾ ਗੁਜਰੀ ਦੇ ਪੋਤੇ।
ਪੋਤੇ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਦੇ ਸਭ ਤੋਂ ਪਹਿਲਾਂ ਜਿਹੜਾ ਤੁਹਾਡੀ ਰਿਕਾਰਡਿੰਗ ਆ ਉਹ ਕਿਹੜਾ ਗੀਤ ਸੀ?
ਸਭ ਤੋਂ ਪਹਿਲਾਂ ਸਾਡਾ ਦੋਨੋਂ ਸਿਸਟਰ ਦਾ ਬਾਬਾ ਬੁੱਲ੍ਹਾ ਜੀ ਵਾਲਾ ਆਇਆ ਸੀਗਾ।
ਅੱਛਾ ਜੀ, ਕੀ ਸੀ ਬੋਲ ਉਹਦੇ?
ਹਾਂਜੀ। ਹਟ ਹਟ ਮੁੱਲਾ ਤੇ ਮੈਨੂੰ ਰੋਕ ਨਾ ਕਾਜ਼ੀ, ਤੇ ਮੈਨੂੰ ਮੱਥੇ ਤਿਲਕ ਲਗਾਵਣ ਦੇ, ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ, ਤੇ ਮੈਨੂੰ ਨੱਚ ਨੱਚ ਯਾਰ ਮਨਾਵਣ ਦੇ, ਤੇ ਮੈਨੂੰ ਨੱਚ ਨੱਚ ਯਾਰ ਮਨਾਵਣ ਦੇ। ਬੁੱਲ੍ਹੇ ਵਾਂਗੂ, ਬੁੱਲ੍ਹੇ ਵਾਂਗੂ, ਬੁੱਲ੍ਹੇ ਵਾਂਗੂ ਨੱਚ ਨੱਚ ਕੇ ਅਸੀਂ ਰੁੱਸਿਆ ਯਾਰ ਮਨਾ ਲਾਂਗੇ।
ਵਾਹ ਵਾਹ
ਬੁੱਲ੍ਹੇ ਵਾਂਗੂ ਨੱਚ ਨੱਚ ਕੇ ਅਸੀਂ ਰੁੱਸਿਆ ਯਾਰ ਮਨਾ ਲਾਂਗੇ। ਲੋੜ ਪਈ ਤਾਂ ਬੰਨ੍ਹ ਪੈਰਾਂ ਵਿੱਚ, ਲੋੜ ਪਈ ਤਾਂ ਬੰਨ੍ਹ ਪੈਰਾਂ ਵਿੱਚ ਘੁੰਗਰੂ ਵੀ ਛਣਕਾ ਲਾਂਗੇ। ਬੁੱਲ੍ਹੇ ਵਾਂਗੂ, ਬੁੱਲ੍ਹੇ ਵਾਂਗੂ। ਹਾਂਜੀ।
ਵਾਹ, ਬਹੁਤ ਅੱਛਾ। ਹਰ ਜਿਹੜਾ ਕਲਾਕਾਰ ਆ ਉਹਦੇ ਅੱਗੇ ਇੱਕ ਰੋਲ ਮਾਡਲ ਹੁੰਦਾ।
ਹਾਂਜੀ ਜੀ।
ਕੋਈ ਵੀ ਗਾਉਣ ਵਾਲਾ ਉਹ ਵੀ ਪਹਿਲਾਂ ਦੇਖਦਾ ਕਿ ਸਾਹਮਣੇ ਕੀ ਗਾਇਆ ਜਾ ਰਿਹਾ, ਹੁਣ ਤੱਕ ਕਿਹੜੇ ਕਲਾਕਾਰਾਂ ਨੇ ਕਿਸ ਤਰ੍ਹਾਂ ਗਾਇਆ, ਹਰ ਕੋਈ ਦੇਖਦਾ ਹੈ।
ਜੀ। ਹਾਂਜੀ ਜੀ।
ਜਿਹੜੀਆਂ ਗਾਇਕਾਵਾਂ ਨੇ ਉਹ ਦੇਖਦੀਆਂ ਕਿ ਪੁਰਾਣੀਆਂ ਜਿਹੜੀਆਂ ਗਾ ਚੁੱਕੀਆਂ ਨੇ ਉਹਨਾਂ ਨੇ ਕੀ ਗਾਇਆ, ਕਿਸ ਤਰ੍ਹਾਂ ਦਾ ਗਾਇਆ ਤੇ ਮੈਨੂੰ ਉਹਨਾਂ ਦੇ ਕਿਸ ਲੈਵਲ ਤੇ ਕਿਸ ਤਰ੍ਹਾਂ ਦਾ ਗਾਉਣਾ ਚਾਹੀਦਾ।
ਜੀ। ਹਾਂਜੀ। ਜੀ।
ਤੁਸੀਂ ਕਿਸੇ ਨੂੰ ਆਪਣਾ ਰੋਲ ਮਾਡਲ ਸਮਝਿਆ ਪਹਿਲਾਂ ਵੀ ਮੈਨੂੰ ਵੀ ਫਲਾਣੀ ਜਿਹੜੀ ਗਾਇਕਾ ਮੈਂ ਉਸ ਤਰ੍ਹਾਂ ਦਾ ਗਾਉਣ, ਉਹ ਤੋਂ ਵਧੀਆ ਗਾਉਣ ਦੀ ਕੋਸ਼ਿਸ਼ ਕਰਾਂ ਜਾਂ ਉਸ ਤਰ੍ਹਾਂ ਦਾ?
ਜੇ ਤੁਸੀਂ ਸਹੀ ਪੁੱਛੋ ਤਾਂ ਮੇਰੇ ਰੋਲ ਮਾਡਲ ਮੇਰੇ ਫਾਦਰ ਸਾਹਿਬ ਹੀ ਨੇ, ਕਿਉਂਕਿ ਮੈਂ ਉਹਨਾਂ ਤੋਂ ਹੀ ਸਭ ਕੁਝ ਸਿੱਖਿਆ, ਗੀਤਾਂ ਦੀ ਚੋਣ ਕਰਨੀ, ਕਿੱਦਾਂ ਦਾ ਗੀਤ ਨੂੰ ਫੀਲ ਕੀ ਦੇਣਾ ਆ, ਹਰ ਇੱਕ ਮਤਲਬ ਕਿ ਵਰਡ ਦਾ ਕਿੱਦਾਂ ਹੋਣਾ ਚਾਹੀਦਾ, ਲਫ਼ਜ਼ ਕਲਫ਼ਜ਼ ਨਹੀਂ ਹੋਣਾ ਚਾਹੀਦਾ।
ਅੱਛਾ ਜੀ।
ਉਹੀ ਮੇਰੇ ਰੋਲ ਮਾਡਲ ਨੇ। ਔਰ ਸੁਣਦੀ ਮੈਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ। ਹਾਂਜੀ
ਇਹ ਜਿਵੇਂ ਜਿਹੜੇ ਪੰਜਾਬੀ ਸਾਡੀਆਂ ਗਾਇਕਾਵਾਂ ਸੀਗੀਆਂ, ਠੀਕ ਆ, ਹਰ ਇੱਕ ਦਾ ਆਪਣਾ ਆਪਣਾ ਅੰਦਾਜ਼ ਸੀ ਤੇ ਉਹਨਾਂ ਦੀ ਗਾਇਕੀ 'ਚ ਸਾਰੀਆਂ ਉਹਨਾਂ ਦੀਆਂ ਆਵਾਜ਼ਾਂ ਬੁਲੰਦ ਸੀ।
ਹਾਂਜੀ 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 ਜੀ। ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਆਪਾਂ ਕਿਸੇ ਨੂੰ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਕਿਉਂਕਿ ਹਰ ਇੱਕ ਦਾ ਇੱਕ ਆਪਣਾ ਆਪਣਾ ਮੁਕਾਮ।
ਜੀ ਜੀ ਹਾਂਜੀ ਹਾਂਜੀ ਹਾਂਜੀ
ਪਰ ਫਿਰ ਵੀ ਤੁਹਾਨੂੰ ਜਦੋਂ ਤੁਸੀਂ ਸੁਣਦੇ ਹੋ, ਸਭ ਤੋਂ ਵੱਧ ਤੁਸੀਂ ਕਿਸ ਗਾਇਕਾ ਨੂੰ ਸੁਣਿਆ ਪੁਰਾਣਿਆਂ ਚੋਂ?
ਜੀ। ਪੁਰਾਣੇ ਮੈਂ ਨਾ ਵੈਸੇ ਮਤਲਬ ਪੁਰਾਣੇ ਗੀਤ ਮੈਂ ਸੁਣਦੀ ਆ, ਸਾਰਿਆਂ ਦੇ ਹੀ ਸੁਣ ਲੈਂਦੀ ਆ, ਪਰ ਮੈਂ ਜ਼ਿਆਦਾ ਨਾ ਨੁਸਰਤ ਸਾਹਿਬ ਨੂੰ ਸੁਣਿਆ ਮੈਂ, ਸੌਰੀ।
ਨਹੀਂ, ਪਰ ਗਾਇਕਾਵਾਂ ਦੇ ਵਿੱਚੋਂ ਫੀਮੇਲ।
ਗਾਇਕਾਂ ਦੇ ਵਿੱਚੋਂ ਬੀਬਾ, ਹਾਂਜੀ ਸੁਣਦੀ ਆ, ਪਰ ਮੇਰੇ ਫੇਵਰੇਟ ਜਿੱਦਾਂ ਮਤਲਬ ਕਿ ਮੈਂ ਨੁਸਰਤ ਸਾਹਿਬ ਨੂੰ ਜ਼ਿਆਦਾ ਸੁਣਦੀ।
ਹਾਂ,
ਹਾਂਜੀ, ਹੁਣ ਮੈਂ ਬੋਲੂੰਗੀ ਫੀਮੇਲ ਆਰਟਿਸਟ ਦਾ, ਨਰਿੰਦਰ ਬੀਬਾ ਜੀ ਠੀਕ ਆ, ਉਹਨਾਂ ਦੇ ਕਹਿ ਦੇਣੀ ਵੀ ਮੈਂ ਉਹਨਾਂ ਨੂੰ ਸੁਣਦੀ, ਪਰ ਉਹਨਾਂ ਦਾ ਗੀਤ ਨਾ ਕਹਿ ਦਿਓ ਕੋਈ ਮੈਨੂੰ।
ਤੁਸੀਂ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਰਫਾਰਮ ਕੀਤਾ, ਉਸ ਤੋਂ ਬਾਅਦ ਤੁਸੀਂ ਹੁਣ ਕੈਨੇਡਾ ਦੇ ਟੂਰ ਤੇ ਹੈ, ਅੱਜ ਕੱਲ੍ਹ ਕੈਨੇਡਾ ਪਰਫਾਰਮ ਕੀਤਾ, ਤਾਂ ਤੁਹਾਨੂੰ ਇੱਥੋਂ ਦੀ ਆਡੀਅੰਸ ਤੇ ਉੱਥੋਂ ਦੀ ਆਡੀਅੰਸ ਦੇ ਵਿੱਚ ਕੋਈ ਫਰਕ ਲੱਗਦਾ?
ਜੀ ਜੀ।
ਸਾਰਾ ਪੰਜਾਬ ਤੇ ਇੱਥੇ ਹੀ ਆ ਗਿਆ ਜੀ, ਹੁਣ ਫਰਕ ਮੈਨੂੰ ਕੋਈ ਨਹੀਂ। ਸਗੋਂ ਇੱਥੇ ਹੋਰ ਵੀ ਜ਼ਿਆਦਾ ਲੋਕਾਂ ਦੇ ਵਿੱਚ ਉਹ ਖਿੱਚ ਬਣਦੀ ਹੈ ਵੀ ਉਧਰੋਂ ਕੋਈ ਆਰਟਿਸਟ ਆ ਰਹੇ ਨੇ, ਤਾਂ ਬਹੁਤ ਜ਼ਿਆਦਾ ਇੱਧਰ ਵੀ ਪਿਆਰ ਮਿਲਦਾ, ਉਧਰ ਵੀ ਪਿਆਰ ਮਿਲਦਾ। ਤਾਂ ਇੱਧਰ ਫਿਰ ਆਪਣੇ ਆਪ ਨੂੰ ਵੀ ਇਹ ਹੋ ਜਾਂਦਾ ਵੀ ਜਦੋਂ ਇੱਧਰ ਅਸੀਂ ਕਰਦੇ ਹਾਂ ਪਰਫਾਰਮ, ਤਾਂ ਸਾਨੂੰ ਵੀ ਹੁੰਦਾ ਕਿ ਆਪਣਾ ਬੈਸਟ ਤੋਂ ਬੈਸਟ ਕਰ ਸਕੀਏ।
ਜਾਂ ਕੋਈ ਨਵਾਂ ਕਿਸੇ ਨੇ ਹੁਣ ਕੋਈ ਪੰਜਾਬੀ ਗਾਇਕੀ ਦੇ ਵਿੱਚ ਤੁਸੀਂ ਨਵਾਂ ਕੁਝ ਚੇਂਜਸ ਦੇਖੀਆਂ ਪਿਛਲੇ ਸਮੇਂ ਨਾਲੋਂ, ਹੁਣ 17-18 ਸਾਲ ਦੇ ਦਰਮਿਆਨ ਕੀ ਚੇਂਜਸ ਦੇਖੀਆਂ ਇਹਦੇ 'ਚ?
ਜੀ? ਚੇਂਜਸ ਇਹ ਦੇਖੀਆਂ ਜੀ ਵੀ ਜ਼ਿਆਦਾਤਰ ਹਥਿਆਰਾਂ ਤੇ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਜੋ ਮੈਂ ਦੇਖਿਆ ਆ। ਐਕਚੁਅਲੀ ਜੇ ਤੁਸੀਂ ਭਲਾ ਤੁਹਾਨੂੰ 10 ਜਣੇ ਹੀ ਸੁਣਨ, ਪਰ ਤੁਸੀਂ ਉਹ ਆਡੀਅੰਸ ਤੁਹਾਡੀ ਜਿਹੜੀ ਲੌਂਗ ਟਾਈਮ ਜੇ ਤੁਸੀਂ ਉਸ ਰਸਤੇ ਵੱਲ ਨੂੰ ਚੱਲਣਾ ਚਾਹੁੰਦੇ ਹੋ ਨਾ, ਤਾਂ ਮੈਨੂੰ ਲੱਗਦਾ ਹੈ ਵੀ ਉਹ ਕਿਤੇ ਨਾ ਕਿਤੇ ਪਰਮਾਤਮਾ ਤੁਹਾਡਾ ਵੀ ਨੰਬਰ ਲਿਆਉਂਦਾ ਆ। ਤੁਸੀਂ ਲਾਈਨ 'ਚ ਲੱਗੇ ਰਹੋ, ਕਿਤੇ ਨਾ ਕਿਤੇ ਤਾਂ ਵਾਰੀ ਆਉਂਦੀ ਹੈ। ਪਰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਸ਼ਾਰਟਕਟ ਕਿਸੇ ਵੀ ਕੋਈ ਤੁਸੀਂ ਗੀਤ ਉਹੋ ਜਿਹਾ ਚੁਣ ਲਓ ਵੀ ਸਿਰਫ ਆਪਦਾ ਚਾਰ ਕੁ ਵਿਊ ਲੈਣ ਵਾਸਤੇ ਵੀ ਤੁਸੀਂ ਉਦਾਂ ਦੀ ਕੋਈ ਸ਼ਬਦਾਵਲੀ ਯੂਜ਼ ਕਰ ਲਓ, ਸਿਰਫ ਇਹ ਦੇਖ ਕੇ ਵੀ ਦੂਜੇ ਨੇ ਇਹ ਗਾਇਆ ਤਾਂ ਸ਼ਾਇਦ ਮੈਂ ਵੀ। ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਵੀ ਸਾਫ ਸੁਥਰਾ ਜਿਹਾ ਗਾਉਣਾ ਚਾਹੀਦਾ।
ਤੁਸੀਂ ਪ੍ਰੈਫਰ ਕਿਹਨੂੰ ਕਰਦੇ ਹੋ, ਸੋਲੋ ਗਾਇਕੀ ਨੂੰ ਜਾਂ ਡਿਊਟ ਗਾਇਕੀ ਨੂੰ?
ਨਹੀਂ, ਮੇਰੇ ਲਈ ਕੰਮ ਕੰਮ ਹੈ।
ਅੱਛਾ ਜੀ।
ਮੈਨੂੰ ਇਹ ਫਰਕ ਨਹੀਂ ਵੀ ਮੈਂ ਡੂਇਟ ਗਾਉਣਾ ਹੈ ਕਿ ਸੋਲੋ ਗਾਉਣਾ। ਮੈਨੂੰ ਇਹ ਹੈ ਵੀ ਪਰਮਾਤਮਾ ਕੰਮ ਦਿੰਦਾ ਰਹੇ ਤੇ ਕੰਮ ਕਰਦੇ ਰਹੀਏ, ਚੱਲਦੇ ਰਹੀਏ ਕਿਸੇ ਤਰੀਕੇ ਵੀ। ਹਾਂਜੀ।
ਕਈ ਵਾਰੀ ਇਸ ਤਰ੍ਹਾਂ ਹੀ ਲੱਗਦਾ ਕਿ ਜੇ ਅਸੀਂ ਐਜ਼ ਏ ਡਿਊਟਰ ਗਾਉਣੇ ਆ ਤਾਂ ਸਾਨੂੰ ਦੂਜੇ ਤੇ ਡਿਪੈਂਡ ਹੋਣਾ ਪੈਂਦਾ ਸੋਲੋ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਗਾਇਕਾਵਾਂ ਇਸ ਤਰ੍ਹਾਂ ਦੀਆਂ ਵੀ ਨੇ ਜਿਨ੍ਹਾਂ ਨੇ ਬਾਅਦ ਵਿੱਚ ਆ ਕੇ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਡਿਊਟਰ ਤੋਂ ਸਗੋਂ ਉਹ ਸੋਲੋ ਵੱਲ ਆਈਆਂ।
ਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਨੇ ਦੋਨਾਂ ਦੇ ਵਿੱਚ ਆਪਣਾ ਪੈਰ ਜਮਾ ਕੇ ਰੱਖਿਆ ਤੇ ਉਹ ਸਿਖਰ ਤੇ ਵੀ ਪਹੁੰਚੀਆਂ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਜਿਨ੍ਹਾਂ ਆਪਾਂ ਜੇ ਮਿਸ ਪੂਜਾ ਦੀ ਗੱਲ ਕਰੀਏ ਤਾਂ ਉਹਨੇ ਸਭ ਤੋਂ ਵੱਧ ਵਿਊ ਗਾਏ ਆ, ਉਹਨੇ ਸਭ ਤੋਂ ਵੱਧ ਦਿੱਤੀਆਂ ਤੇ ਸੋਲੋ ਦੇ ਵਿੱਚ ਵੀ ਕਾਮਯਾਬ ਰਹੀ ਆ।
ਹਾਂਜੀ, ਜੀ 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 ਹਾਂਜੀ। ਹਾਂਜੀ, ਤੇ ਬਸ ਉਹ ਫਿਰ ਕਿੰਨੀ ਵੱਡੀ ਐਗਜ਼ਾਮਪਲ ਨੇ, ਅਗਰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਸੀਨੀਅਰ ਆਰਟਿਸਟ ਨੇ। ਤਾਂ ਮੈਨੂੰ ਨਹੀਂ ਲੱਗਦਾ, ਕੰਮ ਤਾਂ ਕੰਮ ਹੈ, ਚੱਲਦੇ ਰਹੋ ਬਸ। ਚਾਹੇ ਉਹ ਤੁਹਾਨੂੰ ਡੂਇਟ ਪ੍ਰੋਗਰਾਮ ਆਉਂਦਾ ਆ, ਸੋਲੋ ਆਉਂਦਾ ਆ, ਸੂਫੀ ਆਉਂਦਾ ਆ, ਕਲਚਰ ਆਉਂਦਾ ਆ, ਵਿਆਹਾਂ ਦੇ ਆਉਂਦੇ ਆ, ਬਸ ਤੁਰੇ ਰਹੋ।
ਇਹਨੇ simran sahota, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੱਖ-ਵੱਖ ਸਟੇਜਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਦੇਖੋਗੇ, ਸੁਣੋਗੇ ਤੇ ਇਹ ਤੋਂ ਕਾਫੀ ਸੰਭਾਵਨਾਵਾਂ ਨੇ। ਪਰਮਾਤਮਾ ਅੱਗੇ ਹਰ ਇੱਕ ਬੰਦੇ ਦੀ ਇਹ ਦੁਆ ਹੁੰਦੀ ਹੈ ਕਿ ਜਿੰਨੇ ਵੀ ਨਵੇਂ ਚਿਹਰੇ ਆਉਂਦੇ ਉਹ ਆਪਣੇ ਉਹ ਜਿਹੜਾ ਮਿਸ਼ਨ ਲੈ ਕੇ ਚੱਲਿਆ ਉਸ ਦੇ ਵਿੱਚ ਸਕਸੈਸ ਹੋਣ, ਤੇ ਤੁਹਾਨੂੰ ਵੀ ਤੁਹਾਡੇ ਲਈ ਪਰਮਾਤਮਾ ਅੱਗੇ ਦੁਆ ਹੈ ਕਿ ਤੁਸੀਂ ਵੀ ਹੋਰ ਤਰੱਕੀਆਂ ਕਰੋ।
ਜੀ
ਤੁਹਾਡਾ ਬਹੁਤ ਬਹੁਤ punjabiculture ਚੈਨਲ ਦੇ ਨਾਲ ਜੁੜਨ ਦੇ Thank ਸਤਿ ਸ਼੍ਰੀ ਅਕਾਲ।
ਜੀ ਜੀ, thank you ਜੀ, ਸਤਿ ਸ਼੍ਰੀ ਅਕਾਲ।